ਅਸੀਂ ਸਕੂਲ ਵੱਲੋਂ ਵਿਸ਼ੇਸ਼ ਧੰਨਵਾਦ ਕਰਨਾ ਚਾਹੁੰਦੇ ਹਾਂ ਜਿਨ੍ਹਾਂ ਨੇ ਇਹ ਫ੍ਰੀ ਜਿਹੜੇ ਬੂਟੇ ਆ ਸਾਡੇ ਸਕੂਲ ਨੂੰ ਦਾਨ ਕੀਤੇ ਆ। ਠੀਕ ਹੈ ਜੀ। ਇਹ ਫ੍ਰੀ ਬੂਟੇ ਦੇਣ ਦਾ ਜਿਹੜਾ ਕੰਮ ਆ, ਇਹ ਐਨ ਜੀ ਓ ਇੱਕ ਗ੍ਰੀਨ ਪੰਜਾਬ ਮਿਸ਼ਨ ਪੰ- ਅ, ਜਿਹੜੀ ਅ, ਉਹਨਾਂ ਵੱਲੋਂ ਕੀਤਾ ਗਿਆ। ਅਸੀਂ ਸਮੂਹ ਸਟਾਫ ਸਕੂਲ ਵੱਲੋਂ, ਐਸ ਐਮ ਸੀ ਕਮੇਟੀ ਸਰਕਾਰੀ ਹਾਈ ਸਕੂਲ ਰਾਊਵਾਲ ਵੱਲੋਂ ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ। ਠੀਕ ਹੈ ਜੀ, ਜਿਨ੍ਹਾਂ ਨੇ ਇਹ ਸਕੂਲ ਨੂੰ ਬੂਟੇ ਜਿਹੜੇ ਵੰਡੇ ਆ ਤੇ ਉਹੀ ਬੂਟੇ ਅੱਗੇ ਗਾਂਹ ਬੱਚਿਆਂ ਵਿੱਚ ਅ, ਤੁਹਾਨੂੰ ਦਿੱਤੇ ਗਏ। ਤੇ ਇਹਨਾਂ ਦਾ ਜਿਹੜਾ ਉਪਰਾਲਾ ਇਹ ਕੰਮ ਆ, ਉਹ ਬਹੁਤ ਵਧੀਆ। ਠੀਕ ਆ, ਜਿਵੇਂ ਅੱਜ ਕੱਲ੍ਹ ਆਪਾਂ ਨੂੰ ਪਤਾ ਹੀ ਆ ਕਿ ਵਾਤਾਵਰਨ ਨੂੰ ਸੰਭਾਲਣ ਦੇ ਵਿੱਚ ਪੌਦਿਆਂ ਦਾ, ਦਰਖਤਾਂ ਦਾ ਬਹੁਤ ਯੋਗਦਾਨ ਆ, ਤਾਂ ਬਹੁਤ ਵੱਡਾ ਇਹ ਜਿਹੜਾ ਉਪਰਾਲਾ ਵਾਤਾਵਰਨ ਨੂੰ ਬਚਾਉਣ ਦੇ ਵਿੱਚ ਇਹ ਐਨ ਜੀ ਓ ਜਿਹੜੀ ਕਰ ਰਹੀ ਹੈ। ਤੇ ਇਹਨਾਂ ਨੂੰ ਤੁਸੀਂ ਫੋਲੋ ਕਰ ਸਕਦੇ ਆ, ਇਹਨਾਂ ਦਾ ਪੇਜ ਵੀ ਬਣਿਆ ਹੋਇਆ, ਇੰਸਟਾਗ੍ਰਾਮ ਤੇ ਵੀ ਆ, ਤੇ ਗ੍ਰੀਨ ਪੰਜਾਬ ਮਿਸ਼ਨ, ਠੀਕ ਆ, ਉਹਦੇ ਤੇ ਤੁਸੀਂ ਦੇਖ ਸਕਦੇ ਆ ਇਹਨਾਂ ਦੇ ਕੰਮ ਜੋ ਵੀ ਇਹ ਕਰਦੇ ਆ। ਅ, ਬਹੁਤ ਸਾਰੇ, ਬਹੁਤ ਤਕਰੀਬਨ ਕਾਫੀ ਸਕੂਲਾਂ ਦੇ ਵਿੱਚ ਇਹਨਾਂ ਨੇ ਦਿੱਤੇ ਆ ਤੇ ਸਕੂਲਾਂ ਤੋਂ ਬਿਨਾਂ ਹੋਰ ਜਿਹੜੀਆਂ ਵਾਧੂ ਖੁੱਲ੍ਹੀਆਂ ਜਗ੍ਹਾਵਾਂ ਉੱਥੇ ਵੀ ਇਹ ਲਾਉਂਦੇ ਆ। ਤੇ ਇਹ ਇਹਨਾਂ ਦਾ ਫੋਨ ਨੰਬਰ ਵੀ ਆ, ਉੱਤੇ ਤੁਹਾਨੂੰ ਗਰੁੱਪਾਂ ਦੇ ਵਿੱਚ ਸ਼ੇਅਰ ਕਰ ਦਾਂਗੇ। ਇਹ ਕਹਿੰਦੇ ਆ ਕਿ ਜੇ ਤੁਹਾਡੇ ਆਸੇ-ਪਾਸੇ ਕੋਈ ਵੀ ਖੁੱਲ੍ਹੀ ਜਗ੍ਹਾ ਹੈਗੀ ਆ ਤਾਂ ਸਾਨੂੰ ਫੋਨ ਕਰੋ, ਅਸੀਂ ਆ ਕੇ ਉੱਥੇ ਆਪ ਲਾ ਕੇ ਜਾਵਾਂਗੇ। ਠੀਕ ਆ, ਤੇ ਤੁਹਾਨੂੰ ਗਰੁੱਪ ਦੇ ਵਿੱਚ ਸ਼ੇਅਰ ਕਰ ਦਿੰਦੇ ਆ ਇਹਨਾਂ ਦਾ ਲੋਗੋ ਆ ਜਿਹੜਾ ਤੇ ਇਹਨਾਂ ਦਾ ਜੋ ਮੋਟੋ ਆ ਉਹ ਵੀ ਉਹਦੇ ਵਿੱਚ ਹੀ ਆ ਤੇ ਬਾਰਕੋਡ ਵੀ ਆ। ਤੁਸੀਂ ਬਾਈ ਚਾਂਸ ਤੁਹਾਡੇ ਦਿਲ ਦੇ ਵਿੱਚ ਉਹਨਾਂ ਨੂੰ ਕੋਈ ਦਾਨ ਦੇਣ ਦਾ ਹੈਗਾ, ਕੋਈ ਦਸ, ਵੀਹ, ਪੰਜਾਹ, ਸੌ, ਠੀਕ ਆ, ਤੇ ਤੁਸੀਂ ਉਹ ਵੀ ਦੇ ਸਕਦੇ ਆ। ਜਿਵੇਂ ਆਪਾਂ ਨੂੰ ਪਤਾ ਹੀ ਆ ਵੀ ਆਪਾਂ ਤੁਸੀਂ ਜਾਂਦੇ ਉੱਥੇ ਨਰਸਰੀ ਦੇ ਵਿੱਚ ਬੂਟੇ ਲੈਣ ਤਾਂ ਕਿੰਨੇ ਦਾ ਆਉਂਦਾ ਬੂਟੇ, ਤੁਹਾਨੂੰ ਪਤਾ ਹੀ ਆ, ਮਹਿੰਗੇ ਮਹਿੰਗੇ ਆਉਂਦੇ ਆ। ਅੰਬ ਉਂਬ ਦਾ ਲੈਣ ਜਾਂਦੇ ਤਾਂ ਦੋ ਸੌ, ਤਿੰਨ ਸੌ ਦਾ ਵੀ ਲਾਉਂਦੇ ਆ, ਤਾਂ ਜਿਹੜੇ ਕਿ ਤੁਹਾਨੂੰ ਫ੍ਰੀ 'ਚ ਦਿੱਤੇ ਗਏ। ਜੇ ਤੁਹਾਡਾ ਕਿਸੇ ਦਾ ਹੈ ਮਨ ਦੇ ਵਿੱਚ ਵੀ ਤੁਸੀਂ ਉਹਨਾਂ ਨੂੰ ਮਾੜਾ ਮੋਟਾ ਕੋਈ ਦਸ, ਵੀਹ, ਪੰਜਾਹ, ਸੌ ਦੇਣਾ ਚਾਹੁੰਦੇ ਹੋ ਤਾਂ ਉਹਦੇ ਵਿੱਚ ਹੀ ਆ, ਲੋਗੋ ਤੁਹਾਨੂੰ ਪਾ ਦਾਂਗੇ, ਉਹਦੇ ਵਿੱਚ ਹੀ ਬਾਰਕੋਡ ਆ, ਸਕੈਨ ਕਰਕੇ ਤੁਸੀਂ ਪੇ ਕਰ ਸਕਦੇ ਹੋ, ਉਹਨਾਂ ਨੂੰ ਦਾਨ ਕਰ ਸਕਦੇ ਹੋ। ਠੀਕ ਹੈ, ਤੇ ਬਾਕੀ ਉਹਨਾਂ ਦਾ ਫੋਲੋ ਕਰਨ ਦਾ ਵੀ ਪੇਜ ਆ, ਤੁਸੀਂ ਆਹ ਅ, ਕਰ ਸਕਦੇ ਆ, ਉਹਨਾਂ ਨੂੰ ਦੇਖ ਸਕਦੇ ਆ ਉਹਨਾਂ ਦੀ ਕੀ ਕੀ ਐਕਟੀਵਿਟੀਜ਼ ਆ। ਠੀਕ ਹੈ, ਹੋਰ ਵੀ ਤਾਂ ਆਪਾਂ ਆਹ ਅ, ਪਤਾ ਨਹੀਂ ਕਿਹੜਾ ਚੀਜ਼ਾਂ ਹੋਰ ਫਾਲਤੂ ਦੀਆਂ ਉਹ ਵੀ ਦੇਖਦੇ ਹੀ ਆ, ਕੋਈ ਕੰਮ ਦੀ ਚੀਜ਼ ਵੀ ਦੇਖਣੀ ਚਾਹੀਦੀ ਹੈ ਸਾਨੂੰ। ਠੀਕ ਆ, ਤੇ ਬਾਕੀ ਅਸੀਂ ਫੇਰ ਇੱਕ ਵਾਰੀ ਬਹੁਤ ਉਹਨਾਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡੇ ਸਕੂਲ ਨੂੰ ਇਹ ਜਿਹੜੀ ਆ ਕੀਮਤੀ ਚੀਜ਼ ਦਿੱਤੀ ਆ, ਵਡਮੁੱਲਾ ਯੋਗਦਾਨ ਦਿੱਤਾ ਤੇ ਬਹੁਤ ਬਹੁਤ ਧੰਨਵਾਦ ਉਹਨਾਂ ਦਾ। ਠੀਕ, ਧੰਨਵਾਦ।